ਬੜੀਆਂ ਤਮੀਤਾਂ ਫਰਣੀਆਂ ਪੈਂਦੀਆਂ ਪ੍ਰੈਸ ਤੋਂ ਬਾਅਦ ਵੀ ਜੇ ਮੂੰਹ ਕਹਿਣਾ ਪਵੇ ਤੇ ਕੋਈ ਮੈਨੂੰ ਲੱਗਦਾ ਕਿ ਫालतू ਦੇ ਸ਼ਬਦ ਹੋਣਗੇ ਮੈਂ ਸਿਰਫ ਇੰਨੀ ਗੱਲ ਕਵਾਂਗਾ ਕਿ ਇਸ ਫਿਲਮ ਦੇ ਪਿੱਛੇ ਇੱਕ ਥਾਟ ਲੈ ਕੇ ਆਉਣਾ ਉਹਨੂੰ ਇੰਪਲੀਮੈਂਟ ਕਰਨ ਲਈ ਕਿੰਨੇ ਔਖੇ ਪ੍ਰੋਸੈਸ ਚੋਂ ਲੰਘਣਾ ਪੈਂਦਾ ਕਿੰਨੇ ਤਰਦਤ ਕਰਨੇ ਪੈਂਦੇ ਐ ਏਕ-ਏਕ ਅੱਖਰ ਜਦੋਂ ਸਕ੍ਰਿਪਟ ਦਾ ਲਿਖਿਆ ਜਾਂਦਾ ਏਕ-ਏਕ ਸੀਨ ਜਦੋਂ ਡਿਜ਼ਾਈਨ ਹੁੰਦਾ ਪਰਫਾਰਮੈਂਸ ਤੇ ਜ਼ੋਰ ਦਿੱਤਾ ਜਾਂਦਾ ਜਦੋਂ ਸ਼ੂਟਿੰਗ ਹੁੰਦੀ ਹੈ ਕਈ ਵਾਰੀ ਮਾਹੌਲ ਸੂਟੇਬਲ ਨਹੀਂ ਹੈ ਕੋਈ ਆਰਟਿਸਟ ਸਾਡਾ ਉਸ ਮੂਡ 'ਚ ਨਹੀਂ ਹੈ ਜਦੋਂ ਕੰਮ ਕੀਤਾ ਜਾ ਸਕੇ ਕਈ ਵਾਰੀ ਮੌਸਮ ਸਾਥ ਨਹੀਂ ਦਿੰਦਾ ਬਹੁਤ ਸਾਰੇ ਤਰੱਦਦ ਔਰ ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ ਦੋ ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ بڑے ਸੰਘਰਸ਼ੋਂ ਨਿਕਲ ਕੇ ਆਉਣ ਵਾਲੀ ਗੱਲ ਹੈ ਪਰ ਜਦੋਂ ਆ ਹੁਣ ਥੱਕੇ ਪੈ ਰਹੇ ਸੀ ਮੈਂ ਕਹਿ ਰਿਹਾ ਸੀ ਗਿੱਪੀ ਹੁਣਾਂ ਨੂੰ ਕਿ ਆਹੀ ਦਿਨ ਨੂੰ ਡਿੱਕੀਦਾ ਵੀ ਮਿਹਨਤ ਕਰੀਏ ਆਖਰ ਨੂੰ ਧੱਕ ਪਵੇ ਇੱਕ ਵਾਰੀ ਉਹ ਧੱਕ ਪੈ ਰਹੀ ਸੀ ਬਾਕੀ ਧੱਕ ਕੇ ਇੱਥੇ ਤੱਕ ਲਿਆਈ ਏ ਸਾਨੂੰ